ਜਲੰਧਰ ਵਿੱਚ ਪੈਂਦੇ ਆਦਮਪੁਰ ਭੋਗਪੁਰ ਰੋਡ ਉੱਤੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਥੇ ਇੱਕ ਬੱਸ ਵਿੱਚ ਸਵਾਰ ਹੋ ਕੇ ਜਾ ਰਹੇ ਨੌਜਵਾਨ ਨੂੰ ਕੁਝ ਹਮਲਾਵਰਾਂ ਨੇ ਸ਼ਰੇਆਮ ਬੱਸ ਵਿੱਚੋਂ ਉਤਾਰ ਕੇ ਸੜਕ ਦੇ ਵਿਚਕਾਰ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਨਾਹਲਾਂ ਬੱਸ ਸਟੈਂਡ ਕੋਲ ਵਾਪਰੀ ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਸੰਨੀ ਕਾਲਾ ਬੱਕਰਾ ਦਾ ਰਹਿਣ ਵਾਲਾ ਸੀ ਅਤੇ ਆਪਣੇ ਦੋਸਤ ਬਲਿਹਾਰ ਨਾਲ ਹੁਸ਼ਿਆਰਪੁਰ ਤਰੀਕ ਭੁਗਤ ਕੇ ਵਾਪਸ ਆ ਰਿਹਾ ਸੀ। ਇਸ ਦੌਰਾਨ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਪਹਿਲਾਂ ਤਾਂ ਬੱਸ ਨੂੰ ਘੇਰ ਕੇ ਰੁਕਵਾਇਆ ਤੇ ਫਿਰ ਸੰਨੀ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹੋਈ ਇਹ?
ਭਾਜੀ, ਮੈਂ ਡਰਾਈਵਰੀ ਕਰਦਾ ਪਿਆ ਸੀ। ਤਿੰਨ ਮੁੰਡੇ ਆਏ, ਉਹਨੇ ਮੰਨ ਲਓ ਕਿਹਾ ਬੱਸ ਰੋਕੀ, ਮੈਂ ਕਿਹਾ ਸਵਾਰੀ ਹੋਣੀ ਆ।
ਅੱਛਾ ਜੀ।
ਮੈਂ ਬੱਸ ਰੋਕੀ, ਉਹ ਗੱਡੀ ਵਾਲੇ ਨਿਊਟਰਲ ਵੀ ਸੀ, ਉਹ ਵਿੱਚ ਚੜੇ। ਮੈਂ ਕੰਡਕਟਰ ਨੂੰ ਮੈਂ ਕਿਹਾ ਪੁੱਛ ਲੈ ਕਿੱਥੇ ਜਾਣਾ। ਵਿੱਚ ਚੜੇ, ਉਹਨੇ ਚ- ਇੱਕ ਅੱਧਾ ਮਿੰਟ ਲਾਇਆ, ਛਾਤੀ 'ਚ ਮਾਰ ਕੇ ਉਹਦੇ ਚਾਕੂ ਮਾਰੇ ਜਿੱਦਾਂ ਸੀ ਤੇ ਚਾਕੂ ਮਾਰੇ, ਤੇ ਮੈਂ ਇੱਥੋਂ ਉਹ ਮੁੰਡਾ ਠਾ ਮੇਰੇ ਕੋਲ ਆ, ਕਹਿੰਦਾ ਭਾਜੀ ਬਚਾ ਮੈਨੂੰ। ਮੈਂ ਉਹਨੂੰ ਚੱਕਿਆ ਇੱਥੋਂ, ਆਪਣਾ ਬਾਨਾ ਬੰਨ੍ਹ ਕੇ ਉਹਦੇ ਸਰੀਰ ਤੇ ਇੱਥੋਂ ਇੱਥੇ ਲੰਮਾ ਪਾਇਆ। ਇੱਥੇ ਸਵਾਰੀਆਂ ਬੈਠੀਆਂ ਸੀ, ਮੈਂ ਪਾਣੀ ਪੂਣੀ ਪਿਲਾਇਆ। ਅਸੀਂ ਫੋਨ ਕੀਤਾ ਐਂਬੂਲੈਂਸ ਵਾਲੇ, ਕਹਿੰਦੇ ਆ ਗਏ, ਆ ਗਏ, ਆ ਗਏ। ਇੱਕ ਅੱਧੇ ਮਿੰਟ 'ਚ ਮੁੰਡਾ ਮਰ ਗਿਆ ਵਿਚਾਰਾ।
ਮਰਡਰ ਹੋਇਆ, ਬੱਸ ਇੱਥੋਂ ਹੁਸ਼ਿਆਰਪੁਰ ਤੋਂ ਆ ਰਹੀ ਸੀ, ਉਹਦੇ ਵਿੱਚ ਸੁਖਵਿੰਦਰ ਸੁਖਵਿੰਦਰ ਕੁੱਕੜ ਜਿਹੜਾ ਮੁੰਡਾ ਇੱਕ, ਉਹਦੇ ਕਿਡਨੈਪਿੰਗ ਦੇ ਸੰਬੰਧ ਵਿੱਚ ਕੇਸ ਰਜਿਸਟਰ ਹੋਇਆ ਸੀ ਪਹਿਲਾਂ ਭੱਲੋਵਾਲ ਥਾਣੇ ਦੇ ਵਿੱਚ, ਤੇ ਉਹਦੇ ਸੰਬੰਧ 'ਚ ਅਹ, ਉੱਥੇ ਤਰੀਕ ਭੁਗਤ ਕੇ ਬੱਸ ਦੇ ਵਿੱਚ ਆ ਰਹੇ ਸੀਗੇ। ਉਹ ਸਨੀ ਨਾਂ ਦਾ ਮੁੰਡਾ ਸੀ, ਨਾਲ ਉਹਦੇ ਇੱਕ ਬਲਿਹਾਰ ਸੀ, ਦੋਨੇ ਕਾਲੇ ਬੱਕਰੇ ਦੇ ਰਹਿਣ ਵਾਲੇ ਸੀ। ਤੇ ਤਿੰਨ ਬੰਦੇ ਪਿੱਛੋਂ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬੱਸ ਨੂੰ ਰੋਕਿਆ, ਰੋਕ ਕੇ ਇਹਨੂੰ ਸਨੀ ਦੇ ਬੱਚਿਆਂ ਦੇ ਨਾਲ ਸੱਟਾਂ ਮਾਰੀਆਂ ਤੇ ਜਿਹਦੀ ਡੈਥ ਹੋ ਗਈ। ਇਹਦੇ ਸੰਬੰਧੀ ਅਸੀਂ ਕੇਸ ਰਜਿਸਟਰ ਕਰ ਲਿਆ। ਜਿਹੜਾ ਨਾਲ ਦੇ ਬੰਦਾ ਸੀ, ਉਹਦੀ ਬਿਆਨ ਦੇ ਉੱਤੇ ਉਹਨੇ ਆਇਡੈਂਟੀਫਾਈ ਕੀਤਾ ਕਿ ਵੀ ਉਹ।